ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਜਦੋਂ ਆਪਾਂ ਚਾਰ ਸਲਾਈਆਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਸ਼ਾਲ, ਸਟਾਲ, ਮਫਲਰ, ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ, sweater, ladies blouse, girls top, baby frock, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਬੁਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਬਹੁਤ ਹੀ ਜ਼ਿਆਦਾ ਆਸਾਨ ਹੈ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਸਕਦੇ ਆ। ਈਵਨ ਨੰਬਰ ਵਿੱਚ ਆਪਾਂ ਕੁੰਡੇ ਲੈਣੇ ਆ ਇਸ ਡਿਜ਼ਾਈਨ ਨੂੰ ਬਣਾਉਣ ਲਈ। ਚਾਰ ਸਲਾਈਆਂ ਬਾਰ-ਬਾਰ ਰਿਪੀਟ ਕਰਨੀਆਂ ਤਾਂ ਆਪਣਾ ਜਿਹੜਾ ਡਿਜ਼ਾਈਨ ਅੱਗੇ ਇਸ ਤਰ੍ਹਾਂ ਬਣਦਾ ਜਾਂਦਾ। ਉਲਟੇ ਪਾਸੇ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ, ਉਲਟੀ ਸਿਲਾਈ ਤੋਂ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਸਿੱਧੇ ਪਾਸੇ ਤੋਂ ਸਿਲਾਈ ਕੰਪਲੀਟ ਕਰ ਲੈਣੀ ਹੈ। ਉਲਟੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਨੀ ਹੈ। ਜਿਵੇਂ ਮੈਂ ਇੱਧਰ ਇਹ ਸਿਲਾਈ ਤੇ ਥੋੜ੍ਹੇ ਜਿਹੇ ਕੁੰਡੇ ਲੈ ਕੇ ਤੁਹਾਨੂੰ ਡਿਜ਼ਾਈਨ ਦੀਆਂ ਚਾਰ ਸਲਾਈਆਂ ਜਿਹੜੀਆਂ ਰਿਪੀਟ ਕਰਕੇ ਵਿਖਾਉਂਗੀ। ਇਹੀ ਆਪਾਂ ਚਾਰ ਸਲਾਈਆਂ ਜਿਹੜੀਆਂ ਬਾਰ-ਬਾਰ ਰਿਪੀਟ ਕਰਨੀਆਂ। ਈਵਨ ਨੰਬਰ ਵਿੱਚ ਤੁਸੀਂ ਕੁੰਡੇ ਲੈ ਲੈਣੇ ਹੈ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਉਲਟੇ ਪਾਸੇ ਤੋਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਪਹਿਲੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ, ਉਲਟੇ ਪਾਸੇ ਤੋਂ ਸ਼ੁਰੂ ਹੋਣਾ ਆਪਣਾ ਡਿਜ਼ਾਈਨ। ਤਾਂ ਇਸ ਤਰ੍ਹਾਂ ਪਹਿਲੀ ਸਿਲਾਈ ਮੈਂ ਤੁਹਾਨੂੰ ਇਹ ਡਿਜ਼ਾਈਨ 12 ਕੁੰਡਿਆਂ ਤੇ ਬਣਾ ਕੇ ਦਿਖਾ ਰਹੀ ਹਾਂ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ ਉਲਟ ਪਾਸੇ ਤੋਂ। ਦੂਸਰੀ ਸਿਲਾਈ ਬਣਾਉਣੀ ਹੈ ਡਿਜ਼ਾਈਨ ਦੀ ਆਪਾਂ ਸਿੱਧੇ ਪਾਸੇ ਤੋਂ। ਇੱਕ ਕੁੰਡਾ ਇਸ ਤਰ੍ਹਾਂ ਉਤਾਰ ਕੇ ਫਿਰ ਇਸ ਤਰ੍ਹਾਂ ਦੋ ਵਾਰ ਧਾਗਾ ਲਪੇਟ ਕੇ ਆਪਾਂ ਸਿੱਧਾ ਕੁੰਡਾ ਬੁਣਾਈ ਕਰ ਦੇਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਵਾਰ ਧਾਗਾ ਲਪੇਟ ਕੇ ਸਿੱਧਾ ਕੁੰਡਾ ਬੁਣਾਈ ਕਰ ਦੇਣਾ। ਫਿਰ ਉਸੇ ਤਰ੍ਹਾਂ ਦੋ ਵਾਰ ਧਾਗਾ ਲਪੇਟ ਕੇ ਸਿੱਧਾ ਕੁੰਡਾ ਬੁਣਨਾ। ਫਿਰ ਉਸੇ ਤਰ੍ਹਾਂ ਦੋ ਵਾਰ ਧਾਗਾ ਲਪੇਟਿਆ, ਸਿੱਧਾ ਕੁੰਡਾ ਬੁਣਾਈ ਕਰਤਾ। ਫਿਰ ਉਸੇ ਤਰ੍ਹਾਂ ਦੋ ਵਾਰ ਧਾਗਾ ਲਪੇਟਿਆ, ਸਿੱਧਾ ਕੁੰਡਾ ਬਣਾਤਾ। ਦੂਸਰੀ ਸਿਲਾਈ ਸਿੱਧੇ ਪਾਸੇ ਤੋਂ ਸਾਰੀ ਆਪਾਂ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ ਆਪਣੀ।
ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਸਿੱਧੇ ਪਾਸੇ ਤੋਂ ਸਿਲਾਈ ਆਪਣੀ। ਦੋ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਤੀਸਰੀ ਸਿਲਾਈ ਬਣਾਉਣੀ ਹੈ, ਉਲਟ ਪਾਸੇ ਤੋਂ ਤੀਸਰੀ ਸਿਲਾਈ। ਇੱਕ ਕੁੰਡਾ ਆਪਾਂ ਉਤਾਰ ਕੇ ਹੁਣ ਅੱਗੇ ਆਪਾਂ ਦੋ ਕੁੰਡੇ ਖੋਲ੍ਹਣੇ ਆ, 1, 2, ਫਿਰ ਵਾਪਸ ਇੱਧਰ ਸਿਲਾਈ ਤੇ ਕਰਨੀ ਆ ਆਪਾਂ ਕੁੰਡੇ। ਹੁਣ ਆਪਾਂ ਕੁੰਡਿਆਂ ਦੇ ਪਿੱਛੇ ਦੀ ਇਸ ਤਰ੍ਹਾਂ, ਕੁੰਡਿਆਂ ਦੇ ਵਿੱਚ ਦੀ ਸਿਲਾਈ ਨਹੀਂ ਕੱਢਣੀ, ਆਪਾਂ ਕੁੰਡਿਆਂ ਦੇ ਪਿੱਛੇ ਦੀ ਸਿਲਾਈ ਇਸ ਤਰ੍ਹਾਂ ਕੱਢ ਕੇ ਥ੍ਰੈਡ ਆਪਾਂ ਅੱਗੇ ਰੱਖਣਾ ਇਸ ਤਰ੍ਹਾਂ, ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਪਿੱਛੇ ਵੱਲ ਨੂੰ ਲੈ ਜਾਣਾ ਬਣਾ ਕੇ ਇਸ ਤਰ੍ਹਾਂ। ਹੁਣ ਆਪਾਂ ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਤਿੰਨ ਕੁੰਡੇ ਬਣ ਗਏ ਆਪਣੇ। ਇੱਕ ਕੁੰਡਾ ਆਪਾਂ ਜਿਹੜਾ ਦੋ ਕੁੰਡਿਆਂ ਦੇ ਪਿੱਛੋਂ ਦੀ ਕੱਢਿਆ, ਫੇਰ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਇਆ। ਥ੍ਰੈਡ ਆਪਣਾ ਅੱਗੇ ਸੀ ਤੇ ਇੱਕ ਆਪਣਾ ਵਾਲ ਵਾਲਾ ਕੁੰਡਾ ਬਣ ਗਿਆ, ਤਿੰਨ ਕੁੰਡੇ ਬਣ ਗਏ। ਫੇਰ ਆਪਾਂ ਜਿਹੜਾ ਆਪਣਾ ਪਹਿਲਾ ਕੁੰਡਾ ਪਿਛਲੀ ਸਾਈਡ ਤੋਂ ਦੁਬਾਰਾ ਇਹ ਬੁਣਾਈ ਕਰ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਦੋ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ ਆਪਣੇ। ਥ੍ਰੈਡ ਕਰਾਂਗੇ ਅੱਗੇ, ਫਿਰ ਉਸੇ ਤਰ੍ਹਾਂ ਦੋ ਕੁੰਡੇ ਖੋਲਾਂਗੇ, 1, 2, ਵਾਪਸ ਇੱਧਰ ਸਿਲਾਈ ਤੇ ਕਰਾਂਗੇ। ਇਹਨਾਂ ਕੁੰਡਿਆਂ ਦੇ ਪਿੱਛੇ ਦੀ ਇਸ ਤਰ੍ਹਾਂ ਆਪਾਂ ਇਹ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਹੁਣ ਥ੍ਰੈਡ ਆਪਾਂ ਅੱਗੇ ਰੱਖਣਾ ਤਾਂ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਇੱਕ ਕੁੰਡਾ ਬਣਾ ਦੇਣਾ ਸਿੱਧਾ। ਤਿੰਨ ਕੁੰਡੇ ਬਣ ਗਏ। ਫਿਰ ਆਪਾਂ ਉਸੇ ਤਰ੍ਹਾਂ ਜਿਹੜਾ ਆਪਣਾ ਇਹ ਪਹਿਲਾ ਕੁੰਡਾ ਹੈ ਦੁਬਾਰਾ ਫੇਰ ਇਹਨੂੰ ਬੁਣਾਈ ਕਰ ਲੈਣਾ ਪਿਛਲੀ ਸਾਈਡ ਤੋਂ ਸਿੱਧਾ ਕੁੰਡਾ ਇਸ ਤਰ੍ਹਾਂ। ਦੋ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ। ਥ੍ਰੈਡ ਕਰਨਾ ਹੈ ਅੱਗੇ, ਫਿਰ ਦੋ ਕੁੰਡੇ ਖੋਲਾਂਗੇ ਇਸ ਤਰ੍ਹਾਂ, ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦੇ ਪਿੱਛੋਂ ਦੀ ਇਸ ਤਰ੍ਹਾਂ ਕੁੰਡਾ ਬਣਾਉਣਾ ਇਸ ਤਰ੍ਹਾਂ ਆਪਾਂ, ਇਸ ਤਰ੍ਹਾਂ ਕਰਕੇ। ਫਿਰ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ। ਫਿਰ ਪਹਿਲਾ ਕੁੰਡਾ ਜਿਹੜਾ ਆਪਾਂ ਪਿਛਲੀ ਸਾਈਡ ਤੋਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਦੁਬਾਰਾ ਫੇਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਖੋਲਾਂਗੇ ਇਸ ਤਰ੍ਹਾਂ, ਵਾਪਸ ਇੱਧਰ ਸਿਲਾਈ ਤੇ ਕਰਾਂਗੇ ਇਸ ਤਰ੍ਹਾਂ। ਦੋ ਕੁੰਡਿਆਂ ਦੇ ਪਿੱਛੋਂ ਦੀ ਇਸ ਤਰ੍ਹਾਂ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ ਕਰਕੇ। ਫਿਰ ਆਪਾਂ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ।
ਦੋ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ, ਕਿਉਂਕਿ ਆਪਾਂ ਥ੍ਰੈਡ ਅੱਗੇ ਰੱਖਦੇ ਹਾਂ ਤੇ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦਿੰਦੇ ਹਾਂ, ਤਾਂ ਆਪਣੇ ਤਿੰਨ ਕੁੰਡੇ ਬਣ ਜਾਂਦੇ ਆ। ਫੇਰ ਆਪਣਾ ਪਹਿਲਾ ਕੁੰਡਾ ਪਿਛਲੀ ਸਾਈਡ ਤੋਂ ਸਿੱਧਾ ਬੁਣਾਈ ਕਰ ਦੇਣਾ ਇਸ ਤਰ੍ਹਾਂ। ਦੋ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ। ਫੇਰ ਅੱਗੇ ਉਸੇ ਤਰ੍ਹਾਂ ਦੋ ਕੁੰਡੇ ਖੋਲ੍ਹਣੇ ਆਪਾਂ ਇਸ ਤਰ੍ਹਾਂ, ਵਾਪਸ ਇੱਧਰ ਸਿਲਾਈ ਤੇ ਕਰਨੀ ਹੈ। ਦੋ ਕੁੰਡਿਆਂ ਦੇ ਪਿੱਛੋਂ ਦੀ ਇਸ ਤਰ੍ਹਾਂ ਆਪਾਂ ਇਹ ਕੁੰਡਾ ਬਣਾਉਣਾ। ਥ੍ਰੈਡ ਆਪਾਂ ਅੱਗੇ ਕਰਨਾ, ਥ੍ਰੈਡ ਅੱਗੇ ਕਰਨਾ ਆਪਾਂ ਭੁੱਲਣਾ ਨਹੀਂ। ਇਸ ਤਰ੍ਹਾਂ ਦੋ ਕੁੰਡਿਆਂ ਦੇ ਪਿੱਛੋਂ ਦੀ ਇਸ ਤਰ੍ਹਾਂ ਇਹ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ। ਫੇਰ ਆਪਾਂ ਥ੍ਰੈਡ ਅੱਗੇ ਰੱਖਣਾ, ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਤਿੰਨ ਕੁੰਡੇ ਬਣ ਗਏ ਆਪਣੇ। ਫੇਰ ਆਪਾਂ ਪਹਿਲਾ ਕੁੰਡਾ ਦੁਬਾਰਾ ਫੇਰ ਬੁਣਾਈ ਕਰ ਲੈਣਾ ਇਸ ਤਰ੍ਹਾਂ, ਪਿਛਲੀ ਸਾਈਡ ਤੋਂ ਸਿੱਧਾ ਬਣਾ ਦੇਣਾ ਇਹਨੂੰ। ਦੋ ਕੁੰਡਿਆਂ ਦੇ ਚਾਰ ਬਣ ਗਏ। ਥ੍ਰੈਡ ਅੱਗੇ ਕਰਾਂਗੇ, ਲਾਸਟ ਵਾਲਾ ਕੁੰਡਾ ਆਪਣਾ ਉਲਟਾ ਬਣਾ ਲਾਂਗੇ। ਤਿੰਨ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਚੌਥੀ ਤੇ ਲਾਸਟ ਸਿਲਾਈ ਆਪਣੇ ਡਿਜ਼ਾਈਨ ਦੀ, ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ। ਇੱਕ ਕੁੰਡਾ ਇਸ ਤਰ੍ਹਾਂ ਉਤਾਰ ਕੇ ਥ੍ਰੈਡ ਕਰਨਾ ਅੱਗੇ। ਹੁਣ ਜਿਹੜੇ ਆਪਣੇ ਚਾਰ ਕੁੰਡੇ ਬਣੇ ਆ, ਦੋ ਕੁੰਡਿਆਂ ਤੋਂ ਚਾਰ ਕੁੰਡੇ ਬਣੇ ਆ, ਇੱਕ ਕੁੰਡਾ ਇਹਨਾਂ ਵਿੱਚੋਂ ਆਪਾਂ ਉਲਟਾ ਬਣਾ ਲਾਂਗੇ। ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦਿਆਂਗੇ। ਤਾਂ ਉਸੇ ਤਰ੍ਹਾਂ ਦੋ ਕੁੰਡਿਆਂ ਦੇ ਦੋ ਰਹਿ ਗਏ ਆਪਣੇ, ਠੀਕ ਹੈ। ਫੇਰ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ ਬਣਾ ਲਾਂਗੇ, ਥ੍ਰੈਡ ਕਰਾਂਗੇ ਪਿੱਛੇ, ਇਹ ਤਿੰਨ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ ਇਸ ਤਰ੍ਹਾਂ। ਫੇਰ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ ਬਣਾ ਦਿਆਂਗੇ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਚਾਰ ਕੁੰਡਿਆਂ ਵਿੱਚੋਂ ਇੱਕ ਕੁੰਡਾ ਉਲਟਾ ਬਣਾ ਦਿਆਂਗੇ, ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦਿਆਂਗੇ ਸਿੱਧਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ, ਥ੍ਰੈਡ ਕੀਤਾ ਪਿੱਛੇ, ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ।
ਇਸ ਤਰ੍ਹਾਂ ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਆਪਾਂ ਸਿੱਧਾ ਬਣਾ ਲਾਂਗੇ। ਤਿੰਨ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ, ਸੌਰੀ, ਚਾਰ ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ ਆਪਣੀਆਂ। ਤਾਂ ਜਦੋਂ ਆਪਾਂ ਇਹ ਚਾਰ ਸਲਾਈਆਂ ਰਿਪੀਟ ਕਰਾਂਗੇ ਬਾਰ-ਬਾਰ, ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਜਦੋਂ ਹੁਣ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ, ਤਾਂ ਪਹਿਲੀ ਸਿਲਾਈ ਉਲਟ ਪਾਸੇ ਤੋਂ ਆਪਾਂ ਉਲਟੀ ਬਣਾ ਕੇ ਡਿਜ਼ਾਈਨ ਦੀ ਕੰਪਲੀਟ ਕਰਨੀ ਹੈ। ਉਲਟੇ ਪਾਸੇ ਤੋਂ ਡਿਜ਼ਾਈਨ ਸ਼ੁਰੂ ਹੁੰਦਾ ਆਪਣਾ। ਇਹੀ ਚਾਰ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ। ਤਾਂ ਜਦੋਂ ਤੁਸੀਂ ਇਹ ਡਿਜ਼ਾਈਨ ਬਣਾਉਣਾ, ਤਾਂ ਥੋੜ੍ਹਾ ਜਿਹਾ ਆਪਣਾ ਇਹ ਡਿਜ਼ਾਈਨ ਇਸ ਤਰ੍ਹਾਂ ਖੁੱਲ੍ਹਦਾ ਹੈ। ਤਾਂ ਜੇਕਰ ਤੁਸੀਂ 100 ਕੁੰਡੇ ਲੈਣੇ ਆ, ਤਾਂ ਤੁਸੀਂ 90 ਕੁੰਡੇ ਲੈ ਲੈਣੇ ਆ, 10 ਕੁੰਡੇ ਆਪਾਂ ਘੱਟ ਲੈਣੇ ਆ। ਬਹੁਤ ਹੀ ਸੋਹਣਾ ਡਿਜ਼ਾਈਨ ਆ, ਬਹੁਤ ਆਸਾਨੀ ਨਾਲ ਤੁਸੀਂ ਇਸ ਨੂੰ ਬਣਾ ਲਓਗੇ। ਮੈਂ ਦੁਬਾਰਾ ਤੁਹਾਨੂੰ ਥੋੜ੍ਹਾ ਜਿਹਾ ਡਿਜ਼ਾਈਨ ਫੇਰ ਸ਼ੁਰੂ ਕਰਕੇ ਦੱਸ ਦਿੰਨੀ ਹਾਂ। ਪਹਿਲੀ ਸਿਲਾਈ ਡਿਜ਼ਾਈਨ ਦੀ ਉਲਟ ਪਾਸੇ ਤੋਂ ਸਾਰੀ ਉਲਟੀ ਬਣਾ ਕੇ ਆਪਾਂ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ। ਦੂਸਰੀ ਸਿਲਾਈ ਹੁਣ ਆਪਾਂ ਸਿੱਧੇ ਪਾਸੇ ਤੋਂ ਉਸੇ ਤਰ੍ਹਾਂ ਬਣਾਉਣੀ ਹੈ। ਕੁੰਡੇ ਵਿੱਚ ਦੀ ਸਿਲਾਈ ਉਸੇ ਤਰ੍ਹਾਂ ਕੱਢ ਕੇ ਦੋ ਵਾਰ ਥ੍ਰੈਡ ਲਪੇਟ ਕੇ, ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਜੂਗਾ। ਤੇ ਚਲੋ ਜੀ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਤੇ ਜਿਹੜਾ ਮੇਰਾ ਸਮਝਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।